ਅੰਮ੍ਰਿਤਸਰ, ਜਿਸ ਦੇ ਐਸੋਸੀਏਟ, ਜਿਸ ਦੇ ਨੁਮਾਇੰਦੇ ਤੁਸੀਂ ਥਾਣਾ ਬੀ ਡਿਵੀਜ਼ਨ ਦੇ ਅੱਗੇ ਦੇਖ ਰਹੇ ਹੋ। ਮਿਤੀ 14/10/25 ਨੂੰ ਇੱਕ ਇਨਸੀਡੈਂਟ ਹੋਇਆ ਸੀ ਘਿਓ ਮੰਡੀ ਚੌਂਕ ਦੇ ਵਿੱਚ, ਜਿਸ ਦੇ ਵਿੱਚ ਸਾਡੇ ਜਿਹੜੇ ਐਸੋਸੀਏਸ਼ਨ ਦੇ ਸਾਡੇ ਮਾਨਯੋਗ ਜਨਰਲ ਸੈਕਟਰੀ ਨੇ ਸਰਦਾਰ ਅਮਰੀਕ ਸਿੰਘ, ਉਹਨਾਂ ਦੇ ਨਾਲ ਉੱਥੇ ਵਧੀਕੀ ਕੀਤੀ ਗਈ, ਧੱਕੇ ਮਾਰੇ ਗਏ, ਉਹਨਾਂ ਦਾ ਮੋਬਾਈਲ ਖੋਹ ਲਿਆ ਗਿਆ ਔਰ ਉਹਨਾਂ ਦੀ ਐਕਟਿਵਾ ਦੀ ਚਾਬੀ ਵੀ ਕੱਢ ਲਈ ਗਈ। ਔਰ ਅਸੀਂ ਉਹ ਲਫ਼ਜ਼ ਨਹੀਂ ਵਰਤਣਾ ਚਾਹੁੰਦੇ, ਸਾਡਾ ਜਿਹੜਾ ਬਹੁਤ ਹੀ ਆਨਰਡ ਉਹ ਪਰਸਨ ਹੈ ਜਿਨ੍ਹਾਂ ਨੂੰ ਜਿਹੜਾ ਉੱਥੇ ਮਾਰਕੁੱਟ ਵੀ ਕੀਤੀ ਗਈ ਹੈ। ਉਹਦੀ ਅਸੀਂ ਦਰਖਾਸਤ ਇੱਥੇ ਦਿੱਤੀ ਸੀਗੀ। ਬਾਲਾਤਰ ਅਫਸਰਾਂ ਨੂੰ ਵੀ ਸਾਰਿਆਂ ਨੂੰ ਮਿਲ ਕੇ ਅਸੀਂ ਮੁੱਖ ਅਫਸਰ ਸਾਹਿਬ ਨੂੰ ਗੱਲ ਕਹੀ ਸੀ ਕਿ ਜੋ ਬਣਦੀ ਆ ਕਾਨੂੰਨੀ ਕਾਰਵਾਈ ਉਹਦੀ ਕੀਤੀ ਜਾਵੇ। ਉਹਦੇ ਤੋਂ ਬਾਅਦ ਦੁਬਾਰਾ ਜਿਹੜੀਆਂ ਉਹਨਾਂ ਨੂੰ ਉੱਥੇ ਇੰਜਰੀ ਸੀਗੀਆਂ, ਉਹਦੇ ਸਬੰਧ ਦੇ ਵਿੱਚ ਵੀ MLR ਜਿਹੜੀ ਉਹ ਵੀ ਅਸੀਂ ਥਾਣਾ ਭੇਜੀ। ਉਹਦੇ ਤੋਂ ਬਾਅਦ ਜਿਹੜੀਆਂ ਸੱਟਾਂ ਕੋਈ ਕੈਪਟ ਅੰਡਰ ਆਬਜ਼ਰਵੇਸ਼ਨ ਡਾਕਟਰ ਨੇ ਰੱਖੀਆਂ ਸੀਗੀਆਂ, ਉਸ ਚੀਜ਼ ਨੂੰ ਵੀ ਛੱਡ ਕੇ ਅਸੀਂ ਬੇਨਤੀ ਕੀਤੀ ਕਿ ਹੁਣ ਤੱਕ ਜੋ ਵੀ ਇਨਸੀਡੈਂਟ ਬਣਦਾ, ਉਹਦੇ ਵਿੱਚ ਜਿਹੜੀਆਂ ਬਣਦੀਆਂ ਧਾਰਾਵਾਂ ਨੇ ਉਹਨਾਂ ਦੇ ਤਹਿਤ ਜਿਹੜਾ ਆ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਕਸੂਰਵਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰੰਤੂ ਨਿਹਾਇਤ ਅਫਸੋਸ ਦੀ ਗੱਲ ਆ, ਤੁਸੀਂ ਜਿੰਨੇ ਵੀ ਨੁਮਾਇੰਦੇ ਦੇਖ ਰਹੇ ਹੋ ਸਾਰੇ ਖੜੇ ਆ।
ਸਰ, ਆਲਾ ਕੀ ਸਮਝਦੇ ਹੋ ਤੁਸੀਂ? ਪੁਲਿਸ ਮੁਲਾਜ਼ਮ ਹੋ, ਪੁਲਿਸ ਮੁਲਾਜ਼ਮਾਂ ਦੀ ਨਹੀਂ ਸੁਣੀ ਜਾ ਰਹੀ ਥਾਣੇ ਦੇ ਵਿੱਚ।
ਬਿਲਕੁਲ। ਆਲਾ ਰਿਟਾਇਰਡ ਪੁਲਿਸ ਅਫਸਰ ਐਂਡ ਸਾਰੇ SHO ਜਿਹੜੇ ਚੰਗੀਆਂ ਚੰਗੀਆਂ ਮੱਦਾਂ ਤੇ ਬਤੌਰ ਮੁੱਖ ਅਫਸਰ ਕੰਮ ਕਰ ਚੁੱਕੇ ਆ, ਉਹ ਸਾਰੇ ਖੜੇ ਆ। ਅਸੀਂ ਇਸ ਚੀਜ਼ ਨੂੰ ਸਾਨੂੰ ਬੜੇ ਅਫਸੋਸ ਨਾਲ ਦੱਸਣਾ ਪੈ ਰਿਹਾ ਕਿ ਅੱਜ ਤੱਕ ਜਿਹੜੀ ਆ ਉਹ ਸਾਡੇ ਨਾ ਤਾਂ ਬਿਆਨਾਂ ਦੇ ਉੱਤੇ, ਨਾ ਹੀ ਜਿਹੜੀ ਸਾਡੀ ਦਰਖਾਸਤ ਆ ਉਹਦੇ ਉੱਤੇ ਕੋਈ ਵੀ ਕਾਰਵਾਈ ਪ੍ਰਸ਼ਾਸਨ ਨੇ ਹੁਣ ਤੱਕ ਕੀਤੀ ਹੈ।
ਤਾਂ ਕੋਈ ਗੱਲਬਾਤ ਹੋਈ ਹੈ ਥਾਣੇ ਵਿੱਚ ਆ ਕੇ ਜਦੋਂ ਤੁਸੀਂ SHO ਨੂੰ ਮਿਲੇ ਹੋ ਹੁਣ?
ਅਸੀਂ ਬਿਲਕੁਲ SHO ਸਾਹਿਬ ਨੂੰ ਅੱਜ ਸਾਡੀ ਤੀਸਰੀ ਮਿਲਣੀ ਉਹਨਾਂ ਦੇ ਨਾਲ, ਤਿੰਨ ਚਾਰ ਵਾਰ ਅਸੀਂ ਮਿਲ ਚੁੱਕੇ ਹਾਂ ਪਹਿਲਾਂ ਵੀ, ਬਟ ਅਸੀਂ ਅੱਜ ਹੈਰਾਨੀ ਸਾਨੂੰ ਉਦੋਂ ਹੋਈ ਆ ਜਦੋਂ ਅਸੀਂ ਉਹਨਾਂ ਦੀ ਕਾਰਵਾਈ ਪੁਲਿਸ ਦੇਖੀ ਆ ਕਿ ਸਾਨੂੰ ਦੱਸੋ, ਸਾਡੀਆਂ 10 ਦਿਨ ਤੋਂ ਉੱਪਰ ਹੋ ਚੱਲੇ ਨੇ ਦਰਖਾਸਤ ਦਿੱਤੀ ਨੂੰ, ਸਾਡੇ ਉੱਤੇ ਕੀ ਕਾਰਵਾਈ। ਪਰ ਬਹੁਤ ਅਫਸੋਸ ਦੇ ਨਾਲ ਸਾਨੂੰ ਬੜੀ ਅੱਜ ਨਮੋਸ਼ੀ ਦਾ ਮੂੰਹ ਦੇਖ ਕੇ ਇੱਥੋਂ ਜਾਣਾ ਪੈਣਾ ਹੈ ਕਿ ਉਹਦੇ ਉੱਪਰ ਲਿਖਿਆ ਗਿਆ ਕਿ ਕੋਈ ਵਕੂਆ ਹੋਇਆ ਹੀ ਨਹੀਂ, ਕੋਈ ਚੀਜ਼ ਤਸਦੀਕ ਹੁੰਦੀ ਨਹੀਂ ਹੈ। ਲੇਕਿਨ ਹੈਰਾਨੀ ਦੀ ਗੱਲ ਆ, ਇੱਕ ਡਾਕਟਰ ਜਿਹੜਾ ਆ MLR ਕੱਟ ਕੇ ਦੇ ਰਿਹਾ, ਡਾਕਟਰ ਜਿਹੜਾ ਆ ਇੰਜਰੀ ਨੂੰ ਇੰਜਰੀ ਲਿਖ ਰਿਹਾ, ਔਰ ਉਸ ਤੋਂ ਬਾਅਦ ਜਿਹੜਾ ਮੌਕੇ ਦੇ ਉੱਪਰ ਵੀ ਜਿਹੜਾ ਮੀਡੀਆ ਤੱਕ ਦੇ ਪਰਸਨ ਸੱਦੇ ਗਏ ਸੀ, ਜਿਹੜੇ ਪਰਸਨ ਇਸ ਚੀਜ਼ ਨੂੰ ਮੰਨ ਕੇ ਗਏ ਆ ਕਿ ਆਵਾਜ਼ ਮੋਬਾਈਲ ਡਿੱਗਣ ਦੀ ਸਾਨੂੰ ਆਈ ਆ ਧੱਕਾ ਮੁੱਕੀ ਦੌਰਾਨ ਜਦੋਂ ਉਹਨਾਂ ਦਾ ਮੋਬਾਈਲ ਡਿੱਗਾ, ਇੱਥੋਂ ਤੱਕ ਕਿ we have the witness, ਸਾਡੇ ਕੋਲ ਵਿਟਨੈਸ ਹੈ ਜਿਹੜਾ ਬੰਦਾ ਕਹਿੰਦਾ ਹੈ ਕਿ ਮੇਰੇ ਸਾਹਮਣੇ ਜਿਹੜਾ ਮੋਬਾਈਲ ਆ ਜਿਹੜਾ ਮੈਂ ਸੁੱਟਦਿਆਂ ਦੇਖਿਆ, ਅਸੀਂ ਉਹ ਵੀ ਲਿਆ ਰਹੇ ਹਾਂ, ਅਸੀਂ ਉਸ ਤੇ ਸਟੇਟਮੈਂਟ ਵੀ ਕਰਾਵਾਂਗੇ, ਪਰ ਸਾਨੂੰ ਇੱਥੋਂ ਨਿਆਂ ਨਹੀਂ ਮਿਲ ਰਿਹਾ। ਸਾਡੇ ਨਾਲ ਇੱਕ ਤਰਫਾ ਗੱਲ ਕੀਤੀ ਜਾ ਰਹੀ ਆ। ਅਸੀਂ ਬਾਰ-ਬਾਰ ਇਹ ਚੀਜ਼ ਦੀ ਬੇਨਤੀ ਕਰਦੇ ਹਾਂ ਕਿ ਪੁਲਿਸ ਅਫਸਰ ਪਾਰਟੀ ਬਣਦਾ ਚੰਗਾ ਨਹੀਂ ਲੱਗਦਾ।